ਹੈਲੋ ਸਟੂਡੈਂਟ, ਅੱਜ ਆਪਾਂ ਕਲਾਸ 9ਵੀਂ ਦੀ ਵੀਕਲੀ ਪ੍ਰੈਕਟਿਸ ਸ਼ੀਟ ਨੰਬਰ 8 ਕਰਾਂਗੇ, ਜਿਸ ਦਾ ਟੌਪਿਕ ਹੈ Euclid geometry, coordinate geometry and triangles। ਪਹਿਲਾ ਸਵਾਲ ਹੈ, ਜੇ ਦੋ ਬਿੰਦੂ A ਅਤੇ B ਦੇ ਵਿਚਕਾਰ ਇੱਕ ਬਿੰਦੂ C ਅਜਿਹਾ ਸਥਿਤ ਹੈ ਕਿ AC ਬਰਾਬਰ BC, ਤਾਂ ਵੇਖੋ ਆਹ ਲਾਈਨ ਆਪਣੇ ਕੋਲੇ। ਉਹ ਕਹਿੰਦਾ ਵੀ A ਤੇ B ਦੇ ਵਿਚਕਾਰ ਕੋਈ ਬਿੰਦੂ C ਸਥਿਤ ਹੈ ਕਿ AC ਹੈ ਜੋ ਉਹ ਕਿਹਦੇ ਬਰਾਬਰ ਹੈ ਬਈ? BC ਦੇ। ਤੇ ਕਹਿੰਦਾ ਵੀ ਦੱਸੋ ਵੀ ਇਹਨਾਂ ਵਿੱਚੋਂ ਕਿਹੜਾ ਸਹੀ ਆਪਸ਼ਨ ਹੈ। ਹੁਣ ਵੇਖੋ, AB ਇੱਕ ਰੇਖਾ ਹੈ, ਆ ਦੋ ਭਾਗ ਹੋਏ ਆ, AC ਕਿਹਦੇ ਬਰਾਬਰ ਹੈ? ਦੋਨੇ ਭਾਗ ਕੇ ਵੀ ਬਰਾਬਰ ਹੈ। ਉਹ ਕਹਿੰਦਾ ਵੀ AC ਹੈ ਜਿਹੜਾ ਉਹ 1/3 AB ਦੇ ਹੈ? ਨਹੀਂ, ਇਹ ਅੱਧਾ ਹੈ ਇਹਦਾ, ਇਸ ਲਈ ਸੈਕਿੰਡ ਆਪਸ਼ਨ ਰਾਈਟ ਆਪਸ਼ਨ ਹੋਊਗੀ ਵੀ AC ਹੈ 1/2 AB ਦਾ, ਯਾਨੀ ਕਿ AC ਆ ਇੰਨਾ ਭਾਗ ਪੂਰੇ AB ਦਾ 1/2 ਹਿੱਸਾ ਹੈ। ਆਪਸ਼ਨ ਨੰਬਰ 2 ਰਾਈਟ ਆਨਸਰ। ਦੂਸਰਾ ਸਵਾਲ, ਜੇਕਰ ਤਿੰਨ ਬਿੰਦੂ P, Q, R ਇੱਕ ਸਿੱਧੀ ਰੇਖਾ ਤੇ ਹਨ ਅਤੇ ਬਿੰਦੂ Q P ਅਤੇ R ਦੇ ਵਿਚਕਾਰ ਸਥਿਤ ਹੈ। ਆਹ ਰੇਖਾ, ਬਿੰਦੂ Q ਹੈ ਜਿਹੜਾ ਉਹ P ਅਤੇ R ਦੇ ਵਿਚਕਾਰ ਸਥਿਤ ਹੈ, ਤਾਂ PR QR ਬਰਾਬਰ PR, PR QR ਕਹਿੰਦਾ ਬਰਾਬਰ ਕਿਹਦੇ? PR। ਨਹੀਂ, ਇਹ ਇਸ ਤੋਂ ਵੱਡਾ ਹੋਊਗਾ। ਹੁਣ ਦੂਜੀ ਆਪਸ਼ਨ PQ PR, PQ PR ਕਿਹਦੇ ਬਰਾਬਰ ਹੈ? ਫਿਰ PR, PR ਤਾਂ PR ਬਰਾਬਰ ਹੈਗਾ ਹੀ ਹੈ, ਤੇ ਆ ਇਹਦੇ ਵਿੱਚ ਐਡੀਸ਼ਨਲ ਇਸ ਲਈ ਇਹ ਵੀ ਆਪਸ 'ਚ ਬਰਾਬਰ ਨਹੀਂ ਹੋ ਸਕਦੇ। ਤੀਸਰੀ ਆਪਸ਼ਨ PQ PR, PQ PR ਇਹ ਵੀ ਕੀ ਹੈ? ਬਰਾਬਰ ਕਿਹਦੇ ਕਰਦਾ? QR। ਇਹ ਵੀ ਆਪਸ 'ਚ ਬਰਾਬਰ ਨਹੀਂ ਹੈ, ਕਿਉਂਕਿ PQ ਜਿਹੜਾ ਹੈਗਾ ਤੇ ਪਲੱਸ PR ਉਹ ਵੀ ਕੀ ਹੈ ਵੀ ਆਹ ਪੂਰਾ ਭਾਗ ਪਲੱਸ ਆਹ ਭਾਗ ਇਸ ਛੋਟੇ ਭਾਗ ਦੇ ਬਰਾਬਰ ਨਹੀਂ ਹੋ ਸਕਦਾ। ਲਾਸਟ ਆਪਸ਼ਨ PQ, PQ plus QR ਕਿਹਦੇ ਬਰਾਬਰ ਹੈ? PR। ਆਹ ਭਾਗ ਪਲੱਸ QR ਭਾਗ ਬਰਾਬਰ ਕਿਹਦੇ ਆ ਵੀ? ਜੋੜ ਇਹਨਾਂ ਦਾ ਦੋਨਾਂ ਦਾ ਜੋੜ ਕਿਹਦੇ ਬਰਾਬਰ ਹੈ? PR ਦੇ। ਚੌਥੀ ਆਪਸ਼ਨ ਰਾਈਟ ਆਨਸਰ। ਤੀਸਰਾ ਸਵਾਲ, ਵਸਤੂਆਂ ਜੋ ਇੱਕੋ ਜਿਹੀਆਂ ਵਸਤੂਆਂ ਤੋਂ ਦੁੱਗਣੀਆਂ ਹਨ ਉਹ ਡੈਸ਼ ਹਨ। ਬਈ ਉਹ ਕੀ ਹੁੰਦੇ? ਇੱਕ ਦੂਜੇ ਦੇ ਬਰਾਬਰ ਹੁੰਦੀਆਂ ਹਨ। ਚੌਥਾ ਸਵਾਲ, y ਧੁਰੇ ਦਾ ਸਮੀਕਰਨ ਹੈ। Y ਧੁਰੇ ਦਾ ਸਮੀਕਰਨ, ਜੇ y ਧੁਰੇ ਦਾ ਸਮੀਕਰਨ ਕਿ x ਬਰਾਬਰ ਕੀ ਹੋਊਗਾ? 0 ਹੋਊਗਾ। Y ਧੁਰੇ ਤੇ ਕੀ ਹੋਊਗਾ ਵੀ x ਕਿਹਦੇ ਬਰਾਬਰ ਹੋਊਗਾ? 0 ਦੇ ਹੋਊਗਾ। ਪਹਿਲੀ ਆਪਸ਼ਨ ਰਾਈਟ ਆਨਸਰ। ਪੰਜਵਾਂ ਸਵਾਲ, ਰੇਖਾ x ਬਰਾਬਰ y ਲੰਘਦੀ ਹੈ।
ਮਤਲਬ ਕਿ ਆਪਣੇ ਕੋਲੇ x ਬਰਾਬਰ y ਹੈ ਤੇ ਕਹਿੰਦਾ ਵੀ ਜਿਹੜਾ ਇਹਦੇ ਨਾਲ ਲਾਈਨ ਬਣੂਗੀ, ਉਹ ਪਹਿਲੀ ਚੌਥਾਈ ਵਿੱਚੋਂ ਲੰਘੂਗੀ, ਤੀਜੀ ਚੌਥਾਈ ਵਿੱਚੋਂ ਲੰਘੂਗੀ, ਮੂਲ ਬਿੰਦੂ ਵਿੱਚੋਂ ਲੰਘੂਗੀ ਜਾਂ ਇਹਨਾਂ ਸਾਰਿਆਂ ਵਿੱਚੋਂ। ਹੁਣ ਵੇਖੋ ਵੀ x 1 ਹੋਵੇ ਤਾਂ y ਵੀ ਕੀ ਹੋਊਗਾ ਬਈ? Y ਕਿਹਦੇ ਬਰਾਬਰ ਆ ਜਾਊਗਾ? 1 ਤੇ। ਦੋਨਾਂ ਦਾ ਪੁਆਇੰਟ ਕੀ ਬਣੂਗਾ? 1 1। ਇਸੇ ਤਰ੍ਹਾਂ y 2 ਹੈ ਤਾਂ x ਵੀ ਕੀ ਹੋਊਗਾ? 2 ਦੇ। ਦੂਜਾ ਪੁਆਇੰਟ ਕੀ ਬਣੂਗਾ? 2 2। ਇਸੇ ਤਰ੍ਹਾਂ ਸਾਰੇ ਪੁਆਇੰਟ ਕੀ ਬਰਾਬਰ, x ਦੀ ਵੈਲਿਊ ਵੀ ਬਰਾਬਰ y ਦੀ ਵੈਲਿਊ। ਹੁਣ ਜਿਹੜੀ ਰੇਖਾ ਬਣੂਗੀ, ਉਹ ਬਣੂਗੀ ਆਪਣੀ ਇਸ ਤਰ੍ਹਾਂ ਰੇਖਾ ਬਣੂਗੀ। ਇਹ ਆਪਣਾ x Axis ਹੈ, ਇਹ y Axis ਹੈ। ਆਪਣੀ ਰੇਖਾ ਬਣੀ x ਬਰਾਬਰ y ਵਾਲੀ। ਤੇ ਇਹ ਵੇਖੋ ਕਿਹੜੇ ਕਿਹੜੇ ਕੁਆਡਰੈਂਟ ਤੋਂ ਅਤੇ ਕਿੱਥੋਂ ਲੰਘ ਰਹੀ ਹੈ। ਫਸਟ ਕੁਆਡਰੈਂਟ, ਆਪਣਾ ਥਰਡ ਹੈ ਤੇ ਆ ਕੀ ਹੈ ਬਈ? ਮੂਲ ਬਿੰਦੂ ਜਾਂ ਪੁਆਇੰਟ ਆਫ ਓਰੀਜਨ। ਉਹਨੇ ਚੌਥੀ ਆਪਸ਼ਨ ਦਿੱਤੀ ਇਹਨਾਂ ਸਾਰਿਆਂ ਵਿੱਚ। ਇਹਨਾਂ ਸਾਰਿਆਂ ਵਿੱਚ ਮਤਲਬ ਕੀ ਹੈ? ਪਹਿਲੀ ਚੌਥਾਈ ਵਿੱਚੋਂ ਵੀ, ਤੀਜੀ ਵਿੱਚੋਂ ਵੀ ਤੇ ਮੂਲ ਬਿੰਦੂ। ਚੌਥੀ ਆਪਸ਼ਨ ਰਾਈਟ ਆਨਸਰ ਹੈ। ਉਹ ਕਹਿੰਦਾ ਦਿੱਤੇ ਸਾਰੇ ਬਿੰਦੂ P 1 2, Q -2 ਤੇ -3, R 2 -3 ਸਥਿਤ ਹਨ। ਪਹਿਲੀ ਚੌਥਾਈ ਵਿੱਚ, ਦੂਜੀ ਚੌਥਾਈ ਵਿੱਚ, ਤੀਜੀ ਵਿੱਚ ਜਾਂ ਸਮਾਨ ਚੌਥਾਈ ਵਿੱਚ ਸਥਿਤ ਨਹੀਂ ਹਨ। Do not lie in the same quadrant, ਮਤਲਬ ਕਿ ਇੱਕ ਹੀ ਕੁਆਡਰੈਂਟ ਵਿੱਚ ਨਹੀਂ ਸਥਿਤ ਹਨ। ਹੁਣ ਵੇਖੋ, ਆਹ ਪਹਿਲੀ ਚੌਥਾਈ ਹੈ, ਇਹਦੇ ਵਿੱਚ ਕੀ ਹੁੰਦਾ ਜੀ? ਦੋਨੇ x ਵੀ ਪੋਜ਼ੀਟਿਵ ਹੁੰਦਾ ਤੇ y ਵੀ ਪੋਜ਼ੀਟਿਵ। ਦੂਜੀ ਚੌਥਾਈ ਵਿੱਚ ਕੀ ਹੁੰਦਾ ਵੀ? ਇੱਥੇ ਕੀ ਹੁੰਦਾ ਵੀ? ਜਿਹੜਾ x ਹੁੰਦਾ, ਉਹ ਕੀ ਹੁੰਦਾ ਵੀ? ਨੈਗੇਟਿਵ। ਜਿਵੇਂ ਆਪਣੇ ਕੋਲ ਆ ਸੰਖਿਆ ਰੇਖਾ, ਆਪਣੇ x ਧੁਰਾ, ਆਹ ਆਪਣੇ ਕੋਲ y ਧੁਰਾ। ਇੱਥੇ ਕੀ ਹੈ? ਪੋਜ਼ੀਟਿਵ ਵੈਲਿਊ ਹੁੰਦੀ ਹੈ, ਇੱਧਰ ਨੈਗੇਟਿਵ। ਇਸੇ ਤਰ੍ਹਾਂ ਥੱਲੇ y ਦੀਆਂ ਨੈਗੇਟਿਵ ਹੁੰਦੀਆਂ ਤੇ ਇੱਥੇ y ਕੀ ਹੈ? Positive. X positive, y positive, first 'ਚ ਦੋਨੇ ਪੋਜ਼ੀਟਿਵ, ਸੈਕਿੰਡ 'ਚ ਇੱਧਰ x negative ਹੈ ਤੇ y ਕੀ ਹੈ? ਪੋਜ਼ੀਟਿਵ। ਦੂਸਰੇ 'ਚ, ਤੀਸਰੇ 'ਚ ਕੀ ਹੈ ਵੀ? ਦੋਨੇ ਕੀ ਹੈ? ਨੈਗੇਟਿਵ ਹੈ, ਮਾਈਨਸ ਮਾਈਨਸ। ਤੇ ਲਾਸਟ ਵਾਲੇ 'ਚ x positive ਹੈ ਤੇ y ਕੀ ਹੈ ਬਈ? ਨੈਗੇਟਿਵ। ਇਸ ਲਈ ਕੀ ਹੈ ਬਈ? ਜਿਹੜੇ ਬਿੰਦੂ ਕਿੱਥੇ ਕਿੱਥੇ ਆ? ਪਹਿਲੇ 'ਚ ਆ ਗਿਆ, ਆ ਤੀਸਰੇ 'ਚ ਆ ਰਿਹਾ ਤੇ ਆ ਕਿਸ 'ਚ ਆ ਰਿਹਾ ਬਈ? ਇਹ ਚੌਥੇ 'ਚ। ਇਹਦਾ ਮਤਲਬ ਜਿਹੜੇ ਪੁਆਇੰਟ ਆ, ਇਹ ਇੱਕੋ ਵਿੱਚ ਨਹੀਂ ਲਾਈ ਕਰ ਰਹੇ, ਅਲੱਗ-ਅਲੱਗ ਚੌਥਾਈਆਂ ਵਿੱਚ ਲਾਈ ਕਰ ਰਹੇ ਆ। ਇਸ ਲਈ ਚੌਥੀ ਆਪਸ਼ਨ ਰਾਈਟ ਆਪਸ਼ਨ। ਦੂਜੀ ਚੌਥਾਈ ਵਿੱਚ ਕਿਸੇ ਬਿੰਦੂ ਦੇ ਭੁਜ ਅਤੇ ਕੋਟੀ ਦੇ ਚਿੰਨ੍ਹ। ਹੁਣ ਦੂਜੀ ਚੌਥਾਈ ਵਿੱਚ ਕੀ ਹੁੰਦਾ ਵੀ? X ਕੀ ਹੁੰਦਾ? ਨੈਗੇਟਿਵ ਹੁੰਦਾ ਤੇ y ਕੀ ਹੁੰਦਾ? ਪੋਜ਼ੀਟਿਵ। ਇਹਦਾ ਮਤਲਬ ਥਰਡ ਆਪਸ਼ਨ ਰਾਈਟ ਆਨਸਰ। ਅੱਠਵਾਂ ਸਵਾਲ, y ਧੁਰੇ ਤੋਂ ਬਿੰਦੂ A 3 4 ਦੀ ਲੰਬਾਤਮਕ ਦੂਰੀ ਕੀ ਹੈ? ਆਪਣੇ ਕੋਲੇ ਇਹਦਾ ਗ੍ਰਾਫ ਬਣ ਗਿਆ। X ਕਿੰਨਾ ਵੀ?
3 ਤੇ y ਕਿੰਨਾ ਆਪਣੇ ਕੋਲੇ? ਮੰਨ ਲਓ ਇੱਥੇ 4। ਤੇ ਆਪਣੇ ਕੋਲ ਆਹ ਪੁਆਇੰਟ ਬਣਿਆ 3 ਤੇ 4। ਉਹ ਕਹਿੰਦਾ ਬਈ y ਧੁਰੇ ਤੋਂ ਦੂਰੀ, ਆਹ ਆਪਣਾ y ਧੁਰਾ ਤੇ ਇਸ ਤੋਂ ਦੂਰੀ ਕਿੰਨੀ ਹੈ ਪੁਆਇੰਟ ਦੀ? ਆਹ ਦੂਰੀ ਕਿੰਨੀ ਹੈ ਬਈ? ਕਿੰਨੀ ਦੂਰੀ ਹੈ? 3। ਕਹਿੰਦਾ ਆਪਸ਼ਨ ਨੰਬਰ 1 ਰਾਈਟ ਆਨਸਰ। ਜੇ y ਧੁਰੇ ਤੇ ਪੁੱਛੀ ਹੈ ਤਾਂ ਆਪਾਂ x ਦਾ ਜਿਹੜਾ ਪੁਆਇੰਟ ਆ ਉਨੀ ਦੂਰੀ ਹੋਊਗੀ। ਜੇ ਉਹਨੇ x ਧੁਰੇ ਤੋਂ ਪੁੱਛੀ ਹੈ, ਜਿਹੜਾ y ਦਾ ਪੁਆਇੰਟ ਆ ਉਹ ਕੀ ਹੋ ਗਿਆ, ਉਹਦੀ ਉਨੀ ਦੂਰੀ ਹੋਵੇਗੀ। ਆਪਸ਼ਨ ਨੰਬਰ 1 ਰਾਈਟ ਆਨਸਰ। ਨੌਵਾਂ ਸਵਾਲ, ਜੇ ਕਿਸੇ ਬਿੰਦੂ ਦਾ y ਨਿਰਦੇਸ਼ਾਂਕ 0 ਹੈ ਤਾਂ ਇਹ ਬਿੰਦੂ ਹਮੇਸ਼ਾ ਡੈਸ਼ ਵਿੱਚ ਤੇ ਹੀ ਰਹਿੰਦਾ ਹੈ। ਦੇਖੋ, ਜੇ y ਦਾ ਨਿਰਦੇਸ਼ਾਂਕ 0, y ਦਾ ਨਿਰਦੇਸ਼ਾਂਕ 0 ਹੈ ਤਾਂ ਉਹ ਕਿਹੜੇ ਧੁਰੇ ਤੇ ਰਹੂਗਾ? ਉਹ ਰਹੂਗਾ x ਧੁਰੇ ਤੇ। ਆਪਸ਼ਨ ਨੰਬਰ 3। ਜੇ y ਦਾ ਨਿਰਦੇਸ਼ਾਂਕ 0 ਹੈ ਤਾਂ ਉਹ x ਧੁਰੇ ਤੇ ਰਹੂਗਾ। ਜੇ x ਧੁਰੇ ਦਾ x 0 ਹੈ, ਨਿਰਦੇਸ਼ਾਂਕ 0 ਹੈ, x ਦਾ ਨਿਰਦੇਸ਼ਾਂਕ 0 ਹੈ ਤਾਂ ਉਹ ਕਿਹੜੇ ਧੁਰੇ ਤੇ ਰਹੂਗਾ? ਉਹ y ਧੁਰੇ ਤੇ ਰਹੂਗਾ। ਫਿਰ y ਧੁਰਾ ਆਊ, ਆਪਸ਼ਨ ਨੰਬਰ 4 ਆਊ। ਹੁਣ ਕੀ ਹੈ ਬਈ? ਤੀਸਰੀ ਆਪਸ਼ਨ ਰਾਈਟ ਆਨਸਰ। 10ਵਾਂ ਸਵਾਲ, ਜੇ ਇੱਕ ਸਮਭੁਜੀ ਤਿਕੋਣ ਦੀ ਹਰ ਭੁਜਾ ਦੁੱਗਣੀ ਕਰ ਦਿੱਤੀ ਜਾਵੇ ਤਾਂ ਇਸ ਦੇ ਹਰੇਕ ਕੋਣ ਬਣ ਜਾਵੇਗਾ ਅੱਧਾ, ਦੁੱਗਣਾ, ਤਿੰਨ ਗੁਣਾ, ਸਮਾਨ ਰਹੇਗਾ। ਬਈ ਸਮਭੁਜੀ ਆ, ਸਮਭੁਜੀ ਹਰੇਕ ਕੋਣ ਕਿੰਨਾ ਹੁੰਦਾ ਬਈ? 60 ਡਿਗਰੀ ਦਾ। ਹੁਣ ਦੁੱਗਣੀ ਹੋ ਜੂਗੀ ਤਾਂ ਵੀ ਕੋਣ ਕੀ ਰਹਿਣਗੇ ਬਈ? ਸਮਾਨ ਹੀ ਰਹਿਣਗੇ, ਇਹ ਵੱਧਦੇ ਘਟਦੇ ਨਹੀਂ। ਚੌਥੀ ਆਪਸ਼ਨ ਰਾਈਟ ਆਨਸਰ। 11ਵਾਂ ਸਵਾਲ, ਜੇ ਕਿਸੇ ਤਿਕੋਣ ਦੇ ਦੋ ਕੋਣਾਂ ਦਾ ਜੋੜ ਤੀਜੇ ਕੋਣ ਦੇ ਬਰਾਬਰ ਹੈ ਤਾਂ ਤਿਕੋਣ ਡੈਸ਼ ਹੋਵੇਗੀ। ਦੋ ਕੋਣਾਂ ਦਾ ਜੋੜ ਤੀਸਰੇ ਕੋਣ ਦੇ ਬਰਾਬਰ ਹੈ ਤਾਂ ਇਹ ਕਿਹੜੀ ਹੋਊਗੀ? ਸਮਕੋਣੀ ਤਿਕੋਣ ਹੋਵੇਗੀ। 12ਵਾਂ ਸਵਾਲ, ਇੱਕ ਤਿਕੋਣ ABC ਵਿੱਚ AB ਬਰਾਬਰ AC ਹੈ। ਆਪਣੇ ਕੋਲ ਤਿਕੋਣ ਹੈ, ਕੋਣ A ਆਪਣੇ ਕੋਲ 90 ਡਿਗਰੀ ਹੈ, A B C, ਤੇ AB ਬਰਾਬਰ ਕੀ ਹੈ ਬਈ? AC ਦੇ ਹੈ, ਤਾਂ ABC ਦਾ ਖੇਤਰਫਲ। ਸਮਕੋਣੀ ਤਿਕੋਣ ਹੈ, 1/2 ਗੁਣਾ ਆਧਾਰ ਗੁਣਾ ਸਿਖਰ ਲੰਬ, ਸਿਖਰ ਲੰਬ, ਆਧਾਰ ਗੁਣਾ ਸਿਖਰ ਲੰਬ 1/2, AB ਤੇ AC ਬਰਾਬਰ, ਇਸ ਲਈ 4 ਗੁਣਾ 4, 90 ਡਿਗਰੀ ਵਾਲੇ ਕਰਨ ਹੁੰਦਾ, ਇਸ ਲਈ ਆਧਾਰ ਤੇ ਆ ਸਿਖਰ ਲੰਬ, 2 ਦੂਣੀ 4, 4 ਦੂਣੀ 8, ਆਪਸ਼ਨ ਨੰਬਰ 2 8 ਵਰਗ ਸੈਂਟੀਮੀਟਰ ਰਾਈਟ ਆਨਸਰ। 13ਵਾਂ ਸਵਾਲ, ਇੱਕ ਤਿਕੋਣ ਦਾ ਖੇਤਰਫਲ ਪਤਾ ਕਰੋ ਜਿਸ ਦੀਆਂ ਦੋ ਭੁਜਾਵਾਂ 8 ਸੈਂਟੀਮੀਟਰ ਅਤੇ 11 ਸੈਂਟੀਮੀਟਰ ਹਨ ਅਤੇ ਘੇਰਾ 32 ਸੈਂਟੀਮੀਟਰ।
ਤਿਕੋਣ ਆ ਬਈ, ਇੱਕ ਭੁਜਾ 8 ਸੈਂਟੀਮੀਟਰ ਹੈ ਤੇ ਇੱਕ 11 ਸੈਂਟੀਮੀਟਰ ਹੈ ਤੇ ਘੇਰਾ ਦਿੱਤਾ 32 ਸੈਂਟੀ। ਘੇਰਾ ਦਾ ਮਤਲਬ ਹੈ ਪਰਿਮਾਪ। ਹੁਣ ਆਪਾਂ ਤੀਸਰੀ ਭੁਜਾ ਪਤਾ ਕਰਨੀ ਹੈ। ABC ਬਰਾਬਰ ਤਿਕੋਣ ਦਾ ਪਰਿਮਾਪ ਕਿਹਦੇ ਬਰਾਬਰ ਨੂੰ? ਤਿੰਨੋਂ ਭੁਜਾਵਾਂ ਦਾ ਜੋੜ ਬਰਾਬਰ ਆਪ ਨੂੰ ਘੇਰਾ ਉਹਨੇ ਦਿੱਤਾ ਹੀ ਹੋਇਆ 32 ਦੇ ਹੋਣਾ। ਹੁਣ A ਆਪਣੀ 8 ਆ, B ਆਪਾਂ 11 ਤੇ C ਪਤਾ ਕਰਨੀ ਹੈ 32। ਇਹ ਆ ਗਿਆ 11 ਤੇ 8 19, 32 ਮਾਈਨਸ 19, ਇਹ ਆ ਗਿਆ ਆਪਣੇ ਕੋਲੇ 12 ਚੋਂ 9 ਗਏ 3, 1, 13। ਤੀਸਰੀ ਭੁਜਾ 13। ਹੁਣ ਆਪਾਂ ਖੇਤਰਫਲ ਪਤਾ ਕਰਨਾ। ਇੱਥੇ ਲੱਗੂਗਾ ਆਪਣਾ ਹੀਰੋ ਦਾ ਸੂਤਰ। ਤਿਕੋਣ ਦਾ ਖੇਤਰਫਲ ਬਰਾਬਰ S, S minus A, S minus B, S minus C। ਹੁਣ S ਕੀ ਹੁੰਦਾ ਬਈ? ਪਰਿਮਾਪ ਦਾ ਅੱਧ। ਆਪਣਾ ਪਰਿਮਾਪ ਕਿੰਨਾ ਬਈ? ਘੇਰਾ ਕਿੰਨਾ? 32, ਇਸ ਦਾ ਅੱਧ ਕੀ ਹੋ ਗਿਆ ਆਪਣੇ ਕੋਲੇ? 16। ਹੁਣ ਆਪਾਂ ਇਹਨੂੰ ਹੱਲ ਕਰ ਲੈਂਦੇ ਹਾਂ। S 16, 16 minus A, A the value ਆਪਣੇ ਕੋਲ 8, 16 ਮਾਈਨਸ B, B ਕਿੰਨਾ ਆਪਣਾ? 11, 16 ਮਾਈਨਸ C, C ਕਿੰਨਾ ਆਪਣਾ ਬਈ? 13। ਘਟਾਓ ਕੀਤੀ ਆਪਾਂ, 16 ਗੁਣਾ 16 ਚੋਂ 8 ਗਏ 8, 16 ਚੋਂ 11 ਗਏ 5 ਤੇ 16 ਚੋਂ 13 ਗਏ 3। ਹੁਣ ਫੈਕਟਰ ਬਣਾ ਲੈਂਦੇ ਆਪਾਂ ਇਹਨਾਂ ਦੇ। 4 ਚੌਕੇ 16, 4 ਦੂਣੀ 8 ਗੁਣਾ 5 ਗੁਣਾ 3। 4 ਬਾਹਰ ਆ ਗਏ, ਅੰਦਰ ਕੀ ਰਹਿ ਗਿਆ? ਹੁਣ ਇਹ 4 ਦੇ ਵੀ ਕੀ ਹੈ ਫੈਕਟਰ ਬਣਾਏ, 2 ਗੁਣਾ 2 ਗੁਣਾ 4 ਦੇ ਬਣ 2 ਦੂਣੀ 4, ਆ 2 ਆ ਗਿਆ ਆਪਣੇ ਕੋਲੇ, 5 ਗੁਣਾ 3। ਹੁਣ ਇਹਨਾਂ ਵਿੱਚੋਂ ਵੀ 2 ਬਾਹਰ ਆ ਗਏ, 4 ਗੁਣਾ 2, ਅੰਦਰ ਕੀ ਰਹਿ ਗਿਆ ਆਪਣੇ ਕੋਲੇ? 5 ਦੂਣੀ 10 ਤੇ 10 ਤੀਆ 30, 4 ਦੂਣੀ 8 ਅੰਡਰ ਰੂਟ 30। ਰਾਈਟ ਆਪਸ਼ਨ ਕਿਹੜੀ ਆ ਗਈ ਆਪਣੇ ਕੋਲੇ? ਪਹਿਲੀ ਰਾਈਟ ਆਪਸ਼ਨ, 8 ਅੰਡਰ ਰੂਟ 30 ਵਰਗ ਸੈਂਟੀਮੀਟਰ। 14ਵਾਂ ਸਵਾਲ, ਇੱਕ ਸਮ ਦੋ ਭੁਜੀ ਤਿਕੋਣ ਦਾ ਖੇਤਰਫਲ ਪਤਾ ਕਰੋ ਜਿਸ ਦਾ ਆਧਾਰ 2 ਸੈਂਟੀਮੀਟਰ ਅਤੇ ਬਰਾਬਰ ਭੁਜਾਵਾਂ ਵਿੱਚੋਂ ਇੱਕ ਦੀ ਲੰਬਾਈ 4 ਸੈਂਟੀਮੀਟਰ ਹੈ। ਮਤਲਬ ਕਿ ਆਪਣੇ ਕੋਲ ਭੁਜਾਵਾਂ ਕਿਹੜੀਆਂ? ਇੱਕ 2 ਹੈ ਤੇ ਦੋ ਭੁਜਾਵਾਂ ਬਰਾਬਰ, ਸਮ ਦੋ ਭੁਜੀ, ਇਸ ਲਈ ਦੋ ਭੁਜਾਵਾਂ ਦੀ ਲੰਬਾਈ ਕੀ ਹੈ? 4 4। ਹੁਣ ਆਪਣੇ ਕੋਲ ਤਿੰਨੇ ਭੁਜਾਵਾਂ ਦਿੱਤੀਆਂ। ਹੁਣ ਐਸ ਕੀ ਹੋ ਗਿਆ ਵੀ? ਤਿੰਨੋਂ ਭੁਜਾਵਾਂ ਦਾ, ਚਾਰੋਂ ਭੁਜਾਵਾਂ, ਤਿੰਨੋਂ ਭੁਜਾਵਾਂ ਦਾ ਜੋੜ ਬਟਾ 2। 4 ਤੇ 4 8 ਤੇ 2 10, 10 ਬਟਾ 2, ਐਸ ਆ ਗਿਆ ਆਪਣੇ ਕੋਲੇ 5। ਹੁਣ ਆਪਾਂ ਤਿਕੋਣ ਦਾ ਖੇਤਰਫਲ ਪਤਾ ਕਰਦੇ ਹਾਂ। ਭੁਜਾਵਾਂ ਆਪਣੀਆਂ 2, 4, 4 ਤੇ ਐਸ ਆ ਗਿਆ ਆਪਣਾ, ਸੈਮੀ ਪੈਰਾਮੀਟਰ ਆ ਗਿਆ ਆਪਣਾ 5। ਹੁਣ ਫਾਰਮੂਲਾ ਹੁੰਦਾ ਵੀ ਤਿਕੋਣ ਦਾ ਖੇਤਰਫਲ ਇਹ ਬਰਾਬਰ ਹੁੰਦਾ ਬਈ S, S minus A, S minus B, S minus C।
5, 5 ਮਾਈਨਸ A, A ਆਪਣਾ ਕਿੰਨਾ ਬਈ? 2। 5 ਮਾਈਨਸ B, B ਆਪਣਾ 4। 5 ਮਾਈਨਸ C, C ਵੀ ਆਪਣਾ 4। ਇਹ ਆ ਗਿਆ ਆਪਣੇ ਕੋਲੇ 5 ਗੁਣਾ 5 3 ਗਏ, 2 ਗਏ 3, 5 4 ਗਏ 1, 5 4 ਗਏ 1, ਵਰਗਮੂਲ 5 ਤੀਏ 15, 15 1 15, ਵਰਗਮੂਲ 15 ਵਰਗ ਸੈਂਟੀਮੀਟਰ। ਆਪਸ਼ਨ ਨੰਬਰ ਆਪਣੇ ਕੋਲੇ ਆ ਗਈ ਬਈ ਫੋਰਥ ਆਪਸ਼ਨ ਰਾਈਟ ਆਨਸਰ। 15ਵਾਂ ਸਵਾਲ, ਇੱਕ ਤਿਕੋਣਾਕਾਰ ਬੋਰਡ ਦੇ ਕਿਨਾਰਿਆਂ ਦੀ ਲੰਬਾਈ 6 ਸੈਂਟੀਮੀਟਰ, 8 ਸੈਂਟੀਮੀਟਰ, 10 ਸੈਂਟੀਮੀਟਰ ਹੈ। ਪੇਂਟ ਕਰਨ ਦਾ ਖਰਚਾ 9 ਰੁਪਏ ਪ੍ਰਤੀ ਵਰਗ ਸੈਂਟੀਮੀਟਰ ਹੈ। ਇਸ ਨੂੰ ਪੇਂਟ ਕਰਨ ਦਾ ਕੁੱਲ ਖਰਚਾ ਪਤਾ ਕਰੋ। ਤਿਕੋਣ ਆ, ਭੁਜਾਵਾਂ ਦਿੱਤੀਆਂ, ਹੀਰੋ ਦਾ ਸੂਤਰ ਲਾ ਕੇ ਆਪਾਂ ਪਹਿਲਾਂ ਖੇਤਰਫਲ ਪਤਾ ਕਰਾਂਗੇ, ਫਿਰ ਜੋ ਵੀ ਖੇਤਰਫਲ ਆਊਗਾ ਉਸ ਨੂੰ ਆਪਾਂ 9 ਨਾਲ ਗੁਣਾ ਕਰਕੇ ਆਪਾਂ ਉਸ ਦਾ ਕੁੱਲ ਪੇਂਟ ਦਾ ਖਰਚਾ ਪਤਾ ਕਰਾਂਗੇ। ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ? ਐਸ ਪਤਾ ਕਰਾਂਗੇ। ਐਸ ਕੀ ਹੁੰਦਾ ਬਈ? ਸਾਰੀਆਂ ਭੁਜਾਵਾਂ ਦਾ ਜੋੜ, 6, 8 ਤੇ 10। 6 ਪਲੱਸ 8 ਪਲੱਸ 10 ਬਟਾ 2, ਇਹ ਆ ਗਿਆ ਆਪਣੇ ਕੋਲੇ 18 ਤੇ 6 24, 24 ਬਟਾ 2, ਇਹ ਆ ਗਿਆ ਆਪਣੇ ਕੋਲੇ 12। ਹੁਣ ਤਿਕੋਣ ਦਾ ਫਾਰਮੂਲਾ, ਤਿਕੋਣ ਦਾ ਖੇਤਰਫਲ ਇਹ ਆ ਗਿਆ ਆਪਣੇ ਕੋਲੇ ਬਈ S minus 12, S minus ਪਹਿਲੀ ਭੁਜਾ, ਫਿਰ ਦੂਸਰੀ ਭੁਜਾ, ਫਿਰ ਤੀਸਰੀ ਭੁਜਾ। ਕੀ ਆ ਗਿਆ ਆਪਣੇ ਕੋਲੇ? 12, 12 'ਚ 6 ਗਏ 6, 12 ਚੋਂ 8 ਗਏ 4, 12 ਚੋਂ 10 ਗਏ 2। ਇਹ ਆ ਗਿਆ ਆਪਣੇ ਕੋਲੇ। ਆਪਾਂ ਹੁਣ ਇਹਦੇ ਫੈਕਟਰ ਬਣਾ ਲਈਏ, 6 ਦੂਣੀ 12 ਗੁਣਾ 6, ਤੇ ਇਹ ਆਪਣੇ ਕੋਲੇ ਆ ਗਿਆ 4 ਦਾ ਬਣ ਜੂਗਾ 2 ਗੁਣਾ 2, ਤੇ ਆਹ 2 ਆਪਣੇ ਕੋਲੇ ਆ ਗਿਆ। ਹੁਣ ਕੀ ਬਾਹਰ ਹੈ? 2 6 ਵਿੱਚੋਂ ਆਪਣੇ ਕੋਲ ਇੱਕ 6 ਬਾਹਰ ਆ ਗਿਆ ਤੇ 4 2 ਵਿੱਚੋਂ ਆਪਣੇ ਕੋਲੇ 2 2 ਬਾਹਰ ਆ ਗਿਆ। ਅੰਦਰ ਆਪਣੇ ਕੋਲ ਕੀ ਰਹਿ ਗਿਆ? ਕੁਛ ਨਹੀਂ ਰਿਹਾ, ਇਸ ਲਈ ਅੰਡਰ ਰੂਟ ਆਪਣਾ ਖਤਮ ਹੋ ਜਾਊਗਾ। 6 ਦੂਣੀ 12, 12 ਦੂਣਾ 24 ਵਰਗ ਸੈਂਟੀਮੀਟਰ ਆਪਣਾ ਕੀ ਆ ਗਿਆ? ਤਿਕੋਣ ਦਾ ਖੇਤਰਫਲ। ਹੁਣ ਇੱਕ ਵਰਗ ਪ੍ਰਤੀ ਵਰਗ ਸੈਂਟੀਮੀਟਰ ਤੇ ਖਰਚਾ ਕਿੰਨਾ ਬਈ? 9 ਰੁਪਏ ਹੈ। ਪ੍ਰਤੀ ਵਰਗ ਸੈਂਟੀਮੀਟਰ ਤੇ ਖਰਚਾ ਕਿੰਨਾ ਬਈ? 9 ਰੁਪਏ ਹੈਗਾ। ਹੁਣ ਆਪਣੇ ਕੋਲ ਕਿੰਨੇ ਵਰਗ ਸੈਂਟੀਮੀਟਰ ਹੈ? 24। 24 ਨੂੰ ਆਪਾਂ ਗੁਣਾ ਕਰ ਦਿੰਦੇ ਹਾਂ 9 ਨਾਲ, ਇਹ ਆਪਣਾ ਆ ਜਾਊਗਾ 9 ਚੌਕਾ 36, 3 ਆਏ ਹਾਸਲ, 9 ਦੂਣੀ 18, 18 ਤੇ 3 21, 216 ਰੁਪਏ ਕੀ ਆ ਗਿਆ? ਖਰਚਾ ਆ ਗਿਆ ਪੇਂਟ ਕਰਨ ਦਾ। ਆਪਸ਼ਨ ਨੰਬਰ ਸੈਕਿੰਡ ਕੀ ਹੈ ਬਈ? Right answer. ਧੰਨਵਾਦ।